ਇਸ ਵੇਲੇ ਆਪਾਂ ਸਾਰੇ ਜਣੇ ਅਮਨਦੀਪ ਹਸਪੀਟਲ ਦੇ ਵਿੱਚ ਦਾਖਲ ਹਾਂ, ਜਿੱਥੇ ਸੁਖਚੈਨ ਸਿੰਘ ਜਿਨ੍ਹਾਂ ਦੇ ਘਰ ਵਿੱਚ ਅੱਜ ਫਾਇਰਿੰਗ ਹੋਈ, ਐਨ ਆਰ ਆਈ ਬਾਹਰੋਂ ਆਏ, ਉਹਨਾਂ ਦਾ ਹਾਲ ਚਾਲ ਪੁੱਛਣ ਆਇਆ ਸੀ, ਪਤਾ ਲੈਣ ਆਇਆ ਸੀਗਾ। ਤੇ ਮੈਨੂੰ ਲੱਗਦਾ ਪਰਮਾਤਮਾ ਕਿਰਪਾ ਕਰੂਗਾ, ਉਹ ਤੰਦਰੁਸਤ ਹੋ ਜਾਣਗੇ। ਜ਼ਖਮੀ ਤੇ ਬੜੀ ਬੁਰੀ ਤਰ੍ਹਾਂ ਹੋਏ ਆ, ਪਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਉਹ ਤੰਦਰੁਸਤ ਹੋਣ। ਬਸ ਮੈਂ ਪਤਾ ਹੀ ਲੈਣਾ ਸੀਗਾ, ਪਤਾ ਲਿਆ। ਔਰ ਦੂਜਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਸਾਰਾ ਕੇਸ ਹੈ ਤੁਹਾਡੇ ਕੋਲ ਸਾਰਾ ਆ ਹੀ ਗਿਆ। ਇੱਕ ਪਰਿਵਾਰਕ ਦਾ ਪਰਿਵਾਰਕ ਝਗੜਾ ਸੀਗਾ, ਪਰਿਵਾਰਕ ਝਗੜੇ ਦੇ ਵਿੱਚ ਫਾਇਰਿੰਗ ਜਿਹੜੀ ਹੋਈ ਹੈ, ਇਹਦਾ ਉਵੇਂ ਕੋਈ ਐਨ ਆਰ ਆਈਆਂ ਨਾਲ ਕੋਈ ਇੱਦਾਂ ਦਾ ਕੋਈ ਤਲਕ ਵਾਸਤਾ ਨਹੀਂ ਹੈ। ਔਰ ਮੇਰੀ ਬੇਨਤੀ ਹੈ ਕਿ ਮੇਰੇ ਜਿਹੜੇ ਭਰਾ ਬਾਹਰ ਬੈਠੇ ਆ, ਸਾਰਿਆਂ ਨੂੰ ਬੇਨਤੀ ਹੈ ਕਿ ਭਰਾ ਜੇ ਤੁਹਾਡਾ ਕੋਈ ਇੱਦਾਂ ਦੇ ਕੇਸ ਹੁੰਦੇ ਆ, ਤੁਸੀਂ ਆਪਣਾ ਫੈਮਲੀਆਂ ਦੇ ਵਿੱਚ ਬੈਠ ਕੇ ਇਹਨਾਂ ਨੂੰ ਚੰਗੇ ਢੰਗ ਨਾਲ ਜਿਹੜਾ ਹੱਲ ਕਰਿਆ ਕਰੋ। ਕੱਲ੍ਹ ਲੁਧਿਆਣੇ ਦੇ ਵਿੱਚ ਵੀ ਇੱਕ ਕੇਸ ਹੋਇਆ, ਦੋ ਭੈਣਾਂ ਦਾ ਸਕਾ, ਉਹ ਪ੍ਰਾਪਰਟੀ ਦਾ ਝਗੜਾ ਸੀਗਾ। ਸੋ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਕੋਈ ਇੱਦਾਂ ਦੀ ਗੱਲ ਨਹੀਂ, ਕੇਸ ਹੋਇਆ, ਪੁਲਿਸ ਨੇ ਪੂਰੀ ਤੁਹਾਨੂੰ ਦ- ਦੱਸ ਹੀ ਦਿੱਤਾ ਢੁੱਕ ਸਾਹਿਬ ਨੇ, ਪੁਲਿਸ ਆਪਣੇ ਕੰਮ ਤੇ ਲੱਗੀ। ਸਾਡਾ ਕੰਮ ਇਹ ਆ ਕਿ ਜੇ ਕਿਤੇ ਇੱਦਾਂ ਦੀ ਵਾਰਦਾਤ ਹੁੰਦੀ ਹੈ, ਜੇ ਕਿਤੇ ਕੋਈ ਬੰਦਾ ਕਾਨੂੰਨ ਆਪਣੇ ਹੱਥਾਂ 'ਚ ਲੈਂਦਾ, ਕਾਨੂੰਨ ਦੀ ਦੁਰਵਰਤੋਂ ਕਰਦਾ, ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਹਰ ਤਰ੍ਹਾਂ ਹਰ ਸੰਭਵ ਜੋ ਵੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਊਗੀ ਉਹ ਜਿਹੜੀ ਅਸੀਂ।
ਪਰ ਵਿਪਕਸ਼ ਜਿਹੜਾ ਹੈ, ਚਾਹੇ ਕਾਂਗਰਸ ਹੋਵੇ ਚਾਹੇ ਅਕਾਲੀ ਦਲ ਹੋਵੇ, ਵੀਡੀਓ ਪਾ ਕੇ ਕਹਿ ਰਹੇ ਹੈ ਕਿ ਲਾਅ ਐਂਡ ਆਰਡਰ ਜਿਹੜਾ ਹੈ ਕਲੈਪਸ ਹੋ ਚੁੱਕਾ ਪੰਜਾਬ ਦੇ ਵਿੱਚ।
ਸਵਾਲ ਖੜੇ ਆ,
ਕਿ- ਕਿਹੜੀ ਗੱਲ ਤੋਂ? ਕਿਸੇ
ਇਸ
ਕਿਉਂਕਿ ਕੱਲ ਵੀ ਇੱਕ
ਮਾਮਲੇ ਸਰ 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 ਸਰ
ਐਸੇ ਵੀਡੀਓ ਐਸੇ ਵੀਡੀਓ ਨੂੰ ਲੈ ਕੇ
ਕੱਲ ਵੀ ਅਜਨਾਲਾ ਰੋਡ ਤੇ ਇੱਕ ਮਰਡਰ ਹੋਇਆ ਵਾ।
ਸਰ ਜੀ ਮੇਰੀ ਗੱਲ ਸੁਣੋ ਸਰ ਜੀ,
ਯਾਰ, ਇੱਕ ਮਿੰਟ, ਜਿਹੜਾ ਇਸ ਵੀਡੀਓ ਨੂੰ ਲੈ ਕੇ ਸਾਰੇ ਵੀਡੀਓ ਪਾ ਰਹੇ ਹੋ, ਕਹਿ ਰਹੇ ਲਾਅ ਐਂਡ ਆਰਡਰ ਕਲੈਪਸ ਹੋ ਗਿਆ।
ਨਹੀਂ ਨਹੀਂ ਦੇਖੋ ਮੇਰੀ ਗੱਲ ਸੁਣੋ, ਉਹਨਾਂ ਦੇ ਕਹਿਣ ਦੀ ਛੱਡੋ ਕੀ ਕਹਿੰਦੇ ਆ।
ਕਿਉਂਕਿ ਕਹਿੰਦੇ ਸੀਗੇ ਪੰਜਾਬ
ਉਹ ਤਾਂ ਐਂ ਕਹਿੰਦੇ ਜਿੱਦਾਂ ਉਹਨਾਂ ਦੇ ਸਮੇਂ 'ਚ ਬੜਾ ਠੀਕ ਰਿਹਾ। ਕਹਿੰਦਾ ਕੌਣ ਹੈ? ਸੁਖਬੀਰ ਬਾਦਲ ਜਾਂ ਕਾਂਗਰਸ?
ਹੂੰ
ਸਰ ਦੇਖੋ, ਲਾਅ ਐਂਡ ਆਰਡਰ ਦਾ ਉਦੋਂ ਹੋਵੇ ਆ ਆਪਾਂ ਜਾ ਰਹੇ ਹੁਣ, ਜੇ ਕਿਸੇ ਦੇ ਘਰ ਦੇ ਵਿੱਚ ਕੋਈ ਮਸਲਾ ਹੋ ਜਾਂਦਾ, ਕੋਈ ਪਰਿਵਾਰ ਦਾ ਡਿਸਪਿਊਟ ਹੈ, ਘਰ ਦੇ ਵਿੱਚ ਕੋਈ ਬੰਦਾ ਲੜ ਪੈਂਦਾ, ਮੈਂ ਆਪਣੇ ਘਰ 'ਚ ਲੜ ਪੈਂਦਾ, ਤੇ ਲਾਅ ਐਂਡ ਆਰਡਰ ਦਾ ਤੇ ਸਰਕਾਰ ਦਾ ਇਹਨਾਂ ਕੀ ਤਾਲੁਕ ਵਾਸਤਾ ਜੀ?
ਹੂੰ ਹੂੰ
ਮੈਨੂੰ ਇਹ ਸਮਝਾਓ ਪਹਿਲਾਂ। ਜਿੱਥੇ ਲਾਅ ਐਂਡ ਆਰਡਰ the public ਦੇ ਨਾਲ ਸੰਬੰਧ ਆ, ਉੱਥੇ ਮਾਨ ਸਾਹਿਬ ਦੀ ਸਰਕਾਰ ਵੈਸੇ ਅਸੀਂ ਇੱਥੇ ਵੀ ਕੰਡੈਮਨੇਸ਼ਨ ਕਰਦੇ ਆ। ਇੱਥੇ ਵੀ ਮੈਂ ਤੁਹਾਨੂੰ ਕਿਹਾ ਕਿ ਜਿਹੜਾ ਵੀ ਬੰਦਾ ਇੱਦਾਂ ਕਰੂ, ਅਸੀਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ। ਕਿਸੇ ਬੰਦੇ ਨੂੰ ਪੰਜਾਬ ਦੇ ਵਿੱਚ ਕਾਨੂੰਨ ਆਪਣੇ ਹੱਥਾਂ 'ਚ ਨਹੀਂ ਲੈਣ ਦੇਵਾਂਗੇ। ਬਾਕੀ ਪੰਜਾਬ ਦੀ ਪੁਲਿਸ ਅੱਜ ਵੀ ਤੁਸੀਂ ਦੇਖਿਆ ਸਵੇਰ ਦਾ ਕਿੰਨਾ ਕੰਮ ਕਰ ਰਹੀ ਹੈ। ਪੰਜਾਬ ਦੀ ਪੁਲਿਸ ਬਿਲਕੁਲ ਵਧੀਆ ਕੰਮ ਕਰ ਰਹੀ ਹੈ, ਬਿਲਕੁਲ ਸਹੀ ਢੰਗ ਦੇ ਨਾਲ ਮਸਲੇ ਨੂੰ ਨਜਿੱਠ ਰਹੀ ਹੈ। ਇਹ ਮਸਲੇ ਦਾ ਵੀ ਤੁਹਾਨੂੰ ਸਵੇਰੇ ਪਤਾ, ਸਵੇਰ ਤੱਕ ਮਤਲਬ ਜਿਹੜਾ ਚੰਗੇ ਰਿਜ਼ਲਟ ਆਉਣਗੇ।
ਪਰ ਹਲੇ ਦੋ ਦੋਸ਼ੀ ਫੜੇ ਨਹੀਂ ਗਏ ਹਲੇ।
ਧਾਲੀਵਾਲ, ਐਨਆਰਆਈ
ਚੰਗੇ ਤਾਂ ਸ਼ਨਾਖਤ ਹੋ ਗਈ ਆ, ਆਇਡੈਂਟੀਫਾਈ ਹੋਇਆ, ਉਹਨਾਂ ਨੇ ਐਫ ਆਈ ਆਰ ਦਰਜ ਕਰਾਈ, ਪਰਚਾ ਵੀ ਦਰਜ ਹੋ ਗਿਆ।
ਹੂੰ
ਜੋ ਜੋ ਘਰਦਿਆਂ ਨੇ ਕਿਹਾ ਉਹ ਸਾਰਾ ਪਰਚਾ ਜਿਹੜਾ ਅਸੀਂ ਦਰਜ।
ਧਾਲੀਵਾਲ ਸਰ, ਐਨਆਰਆਈ ਭਰਾ ਸਹਿਮੇ ਬੜੇ ਇਸ ਪੂਰੀ ਵਾਰਦਾਤ ਨੂੰ, ਕਿਉਂਕਿ ਜਿਹੜੇ ਸੁਖਚੈਨ ਸਿੰਘ ਵੀ ਸੀਗਾ, ਉਹਨਾਂ ਨੇ ਇਨਵੈਸਟ ਕਰੇ ਸੱਤ ਕਰੋੜ ਦਾ, ਕਹਿੰਦੇ ਹੋਟਲ ਉਹਨਾਂ ਨੇ ਖਰੀਦਣਾ ਸੀਗਾ।
ਕੋਈ ਨਹੀਂ ਸਰ ਸਰ ਮੇਰੀ ਇਹ ਗੱਲ ਬੇਨਤੀ ਕਰਨੀ ਕਿ ਕਿਸੇ ਵੀ ਐਨ ਆਰ I ਨੂੰ ਘਬਰਾਉਣ ਦੀ ਲੋੜ ਨਹੀਂ। ਅੱਜ ਸਵੇਰੇ ਵੀ ਮੈਂ ਛੇ ਸੱਤ ਐਨ ਆਰ I ਭਰਾ ਮੇਰੇ ਕੋਲ, ਉਹਨਾਂ ਦੇ ਕੇਸ ਸੀਗੇ, ਆਪਾਂ ਹੱਲ ਕੀਤੇ। ਮੈਂ ਤੁਹਾਨੂੰ ਕਹਿ ਰਿਹਾ ਕਿ ਉਹ ਮਸਲਾ ਨਹੀਂ ਹੈ, ਇਹ ਕੋਈ ਉਹ ਨਹੀਂ ਹੈ ਕਿ ਐਨ ਆਰ I ਨੂੰ ਕਿਉਂ ਟਾਰਗੇਟ ਕਰਾਂਗੇ ਜੀ। N R I Punjab, N R I ਤੋਂ ਬਿਨਾਂ ਪੰਜਾਬ ਕਾਹਦੇ ਜੋਗਾ? ਐਨ ਆਰ I Punjab ਦੀ ਰੀੜ੍ਹ ਦੀ ਹੱਡੀ ਹੈ। ਮਾਨ ਸਾਹਿਬ ਦੀ ਸਰਕਾਰ ਪੰਜਾਬ ਦੇ ਅੰਦਰ ਕਿਸੇ ਐਨ ਆਰ I ਦੇ ਉੱਤੇ ਕਿਸੇ ਨੂੰ ਹੱਥ ਨਹੀਂ ਚੁੱਕਣ ਦਊਗੀ। ਹਾਂ, ਜਿੱਥੇ ਪਰਿਵਾਰਾਂ ਦੇ ਡਿਸਪਿਊਟ ਹੋ ਜਾਂਦੇ, ਪਰਿਵਾਰਾਂ ਦਾ ਆਪਸੀ ਝਗੜਾ ਹੋ ਜਾਂਦਾ, ਜਿੱਦਾਂ ਇਹ ਹੋਇਆ, ਤੇ ਉੱਥੇ ਮਤਲਬ ਜਿਹੜਾ ਤੁਹਾਨੂੰ ਵੀ ਪਤਾ ਆਪਾਂ ਘਰ ਦੇ ਵਿੱਚ ਲੜ ਪੈਂਦੇ ਆ, ਤੇ ਉੱਥੇ ਕੋਈ ਇਹ ਨਹੀਂ ਹੈ ਕਿ ਐਨ ਆਰ I ਨਾਲ ਇੱਦਾਂ ਨਾ, ਬਿਲਕੁਲ ਨਹੀਂ ਹੈ। ਅਸੀਂ ਐਨ ਆਰ ਆਈ ਦੇ ਨਾਲ ਚੱਟਾਨ ਦੀ ਤਰ੍ਹਾਂ ਖੜੇ। ਕਿਸੇ ਨੂੰ ਵੀ ਕੋਈ ਵੀ ਐਦਾਂ ਦਾ ਜਿਹੜਾ ਬੰਦਾ ਕਾਨੂੰਨ ਆਪਣੇ ਹੱਥ 'ਚ ਲੈਂਦਾ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਔਰ ਜੋ ਸਾਡੀ ਡਿਊਟੀ ਸੀ ਸਾਡੀ ਪੁਲਿਸ ਦੀ, ਸਵੇਰ ਦੀ ਸਖਤੇ ਦੀ ਅੱਜ ਦੀ ਪੁਲਿਸ ਲੱਗੀ, ਉਹਨਾਂ ਨੇ ਆਪਣੀ ਡਿਊਟੀ ਜਿਹੜੀ ਬਹੁਤ ਵਧੀਆ ਕੀਤੀ।
ਪਰ ਹੁਣ ਇਸ ਪੇਸ਼ੈਂਟ ਦੀ ਪੋਜੀਸ਼ਨ ਕੀ ਹੈ, ਥੋੜਾ
ਪੋਜੀਸ਼ਨ ਕੀ ਹੈ?
ਨਹੀਂ ਨਹੀਂ, ਪੇਸ਼ੈਂਟ ਜਿਹੜੀ ਬਿਲਕੁਲ ਠੀਕ ਹੈ, ਡਾਕਟਰ ਸਾਹਿਬ ਕਹਿੰਦੇ ਆ ਕਿ ਠੀਕ ਹੈ,
ਦੱਸ ਦਿਓ, ਤੁਸੀਂ ਮਿਲ ਕੇ ਆਏ ਹੋ।
ਮਨ ਮਨ।
ਅਜੇ ਤਾਂ ਮਤਲਬ ਉਹਨੂੰ ਕਰ ਰਹੇ ਨੇ, ਪਰ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਪਰਮਾਤਮਾ ਕਰੂਗਾ ਕਿ ਉਹ ਤੰਦਰੁਸਤ ਹੋ ਜਾਣ।
ਪਰ ਸਰ ਇੱਕ ਇੱਕ।